ਪੀਰ ਦਾ ਮੁਰੀਦ ਹਰ ਕੋਈ ਬਣ ਜਾਂਦਾ, ਪਰ ਆਪਣੇ ਪੀਰ ਦਾ ਆਸ਼ਿਕ ਕੋਈ ਕੋਈ ਹੁੰਦਾ ਹੈ।
ਆਹਾ।
ਹਜ਼ਰਤ ਮੀਰਾ ਗੌਸ ਪਾਕ ਸਰਕਾਰ ਦੇ ਆਸ਼ਿਕ ਯੂਸਫ ਮਿਸਰੀ ਜੀ। ਹਜ਼ਰਤ ਮੀਰਾ ਗੌਸ ਪਾਕ ਸਰਕਾਰ ਦੇ ਅਨੇਕਾਂ ਮੁਰੀਦ ਹੋਏ। ਇੱਕ ਸਰਕਾਰ ਦੇ ਮੁਰੀਦ ਹੋਏ ਨੇ ਜਿਨ੍ਹਾਂ ਦਾ ਨਾਮ ਹਜ਼ਰਤ ਯੂਸਫ ਮਿਸਰੀ। ਜਦੋਂ ਵੀ ਗਿਆਰ੍ਹਵੀਂ ਸ਼ਰੀਫ ਹੋਣੀ, ਆਪਣੇ ਘਰ ਦੇ ਵਿੱਚ ਛੋਟੀ ਜੀ ਮਹਿਫਲ ਸਜਾ ਲੈਣੀ, ਆਪਣੇ ਪੀਰ ਦੇ ਨਾਂ ਦਾ ਸਦਕਾ ਲੁਟਾਉਣਾ, ਕਦੇ ਵੇਲੇ ਨੂੰ ਖੁੰਝਾਇਆ ਹੀ ਨਹੀਂ। ਜਿਉਂ-ਜਿਉਂ ਸਮਾਂ ਗੁਜ਼ਰਦਾ ਗਿਆ, ਵਕਤ ਗੁਜ਼ਰਦਾ ਗਿਆ, ਬੜੇ ਹਕੀਮਾਂ ਕੋਲ, ਬੜੇ ਵੈਦਾਂ ਦੇ ਕੋਲ ਘੁੰਮ ਲਏ, ਕਿਤੋਂ ਮਰਜ਼ ਦਾ ਇਲਾਜ ਨਾ ਹੋਇਆ। ਔਰ ਇੱਕ ਦਿਨ ਯੂਸਫ ਮਿਸਰੀ ਦੀ ਪਤਨੀ ਨੂੰ ਹਕੀਮ ਸਾਹਿਬ ਨੇ ਫਰਮਾਇਆ ਕਿ ਹੁਣ ਤੁਸੀਂ ਇਹਨਾਂ ਨੂੰ ਘਰ ਲੈ ਜਾਵੋ, ਇਹ ਚੰਦ ਦਿਨਾਂ ਦੇ ਮਹਿਮਾਨ ਨੇ। ਔਰ ਜਦੋਂ ਇੰਨੀ ਗੱਲ ਸੁਣੀ, ਗੱਲ ਦਿਲ ਦੇ ਵਿੱਚ ਲੈ ਕੇ ਘਰ ਚਲੀ ਗਈ। ਕੁਝ ਦਿਨ ਗੱਲ ਆਪਣੇ ਦਿਲ ਦੇ ਵਿੱਚ ਰੱਖੀ। ਯੂਸਫ ਮਿਸਰੀ ਆਪਣੇ ਘਰ ਵੱਲ ਵੀ ਵੇਖ ਰਹੇ ਨੇ, ਆਪਣੇ ਘਰ ਵਾਲੀ ਦੇ ਚਿਹਰੇ ਵੱਲ ਵੀ ਵੇਖ ਰਹੇ ਨੇ, ਬੱਚਿਆਂ ਵੱਲ ਵੀ ਵੇਖ ਰਹੇ ਨੇ। ਆਪਣੇ ਬੱਚਿਆਂ ਨੂੰ ਕੋਲ ਬੁਲਾ ਲਿਆ ਔਰ ਯੂਸਫ ਮਿਸਰੀ ਨੇ ਫਰਮਾਇਆ, ਬੇਗਮ ਕੀ ਗੱਲ, ਅੱਗੇ ਵਾਲੀ ਰੌਣਕ ਨਹੀਂ ਰਹੀ ਚਿਹਰੇ ਤੇ? ਕਹਿੰਦੀ, ਹਜ਼ੂਰ ਕੀ ਗੱਲ ਦੱਸਾਂ, ਮੈਂ ਇਹ ਸੋਚ ਰਹੀ ਹਾਂ ਤੁਹਾਡੇ ਬਾਅਦ ਦੇ ਵਿੱਚ ਮੇਰਾ ਕੀ ਹੋਣਾ ਔਰ ਬੱਚਿਆਂ ਦਾ ਕੀ ਹੋਣਾ। ਵਸੀਅਤ ਕੀਤੀ ਕਿ ਜੇ ਮੈਂ ਇਸ ਦੁਨੀਆ ਤੋਂ ਚਲਾ ਜਾਵਾਂ, ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ। ਜੇ ਲੋਕਾਂ ਨੂੰ ਪਤਾ ਚੱਲ ਗਿਆ ਕਿ ਯੂਸਫ ਮਿਸਰੀ ਦਾ ਇੰਤਕਾਲ ਹੋ ਗਿਆ ਤੇ ਲੋਕਾਂ ਨੇ ਆਉਣਾ ਬੰਦ ਹੋ ਜਾਣਾ, ਇਹ ਸਿਲਸਿਲਾ ਵੀ ਬੰਦ ਹੋ ਜਾਣਾ। ਜਿਹੜਾ ਮੀਰਾ ਗੌਸ ਪਾਕ ਸਰਕਾਰ ਦੇ ਨਾਂ ਦਾ ਸਦਕਾ ਲੁਟਾਉਂਦੇ ਆ ਰਹੇ ਆ, ਲੰਗਰ ਲਗਾਉਂਦੇ ਆ ਰਹੇ ਆ, ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਉਂਦੇ ਆ ਰਹੇ ਆ, ਕਿਤੇ ਸਿਲਸਿਲਾ ਇੱਥੇ ਨਾ ਬੰਦ ਹੋ ਜਾਵੇ, ਲੋਕਾਂ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ। ਹਜ਼ੂਰ ਜਿਸ ਦਿਨ ਇਸ ਦੁਨੀਆ ਤੋਂ ਜਾਣਾ ਸੀ, ਉਸ ਦਿਨ ਗਿਆਰ੍ਹਵੀਂ ਸ਼ਰੀਫ, ਗਿਆਰ੍ਹਵੀਂ ਵਾਲੇ ਦਿਨ ਯੂਸਫ ਮਿਸਰੀ ਦਾ ਇੰਤਕਾਲ ਹੋ ਗਿਆ। ਫਕੀਰੀ ਦਾ ਇਮਤਿਹਾਨ ਆ ਗਿਆ। ਅੰਦਰ ਜਨਾਜ਼ਾ ਪਿਆ, ਮਈਅਤ ਪਈ ਹੈ ਤੇ ਬਾਹਰ ਸਰਕਾਰ ਦੀ ਮਹਿਫਲ ਸਜੀ ਹੋਈ ਹੈ। ਕਵਾਲਾਂ ਤੇ ਸਦਕਾ ਲੁਟਾਇਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਲੰਗਰ ਤਕਸੀਮ ਕੀਤਾ ਜਾ ਰਿਹਾ ਹੈ, ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਇਆ ਜਾ ਰਿਹਾ ਹੈ। ਦਰਵਾਜ਼ੇ ਦੇ ਅੱਗੇ ਇੱਕ ਫਕੀਰ ਆ ਗਿਆ, ਨਿਗਾਹ ਚਲੀ ਗਈ ਯੂਸਫ ਮਿਸਰੀ ਦੇ ਲੜਕੇ ਦੀ। ਜਦੋਂ ਕੋਲ ਗਿਆ, ਫਰਮਾਇਆ, ਹਜ਼ੂਰ ਤੁਸੀਂ ਵੀ ਲੰਗਰ ਤਨਾਵਲ ਕਰ ਲਓ। ਕਹਿੰਦਾ, ਨਹੀਂ, ਇਹ ਲੰਗਰ ਮੈਂ ਯੂਸਫ ਮਿਸਰੀ ਦੇ ਨਾਲ ਖਾਵਾਂਗਾ। ਬੱਚਾ ਹੈਰਾਨ ਪਰੇਸ਼ਾਨ, ਕੀ ਜਵਾਬ ਦਵਾਂ? ਫਿਰ ਹੱਥ ਬੰਨ੍ਹ ਕੇ ਖੜ ਗਿਆ, ਸਰਕਾਰ ਲੰਗਰ ਤਨਾਵਲ ਕਰ ਲਓ। ਉਹ ਕਹਿੰਦਾ, ਨਹੀਂ ਸੱਜਣਾ, ਇਹ ਲੰਗਰ ਤੇ ਮੈਂ ਯੂਸਫ ਮਿਸਰੀ ਦੇ ਨਾਲ ਹੀ ਖਾਵਾਂਗਾ। ਜਦੋਂ ਫਕੀਰ ਨੇ ਜਿੱਦ ਨਾ ਛੱਡੀ, ਬੱਚੇ ਨੂੰ ਹਾਰ ਕੇ ਦੱਸਣਾ ਪਿਆ। ਆਖਣ ਲੱਗਾ, ਸਰਕਾਰ ਸਾਡੇ ਅੱਬੂ ਜਾਨ ਇਸ ਦੁਨੀਆ ਫਾਨੀ ਤੋਂ ਰੁਖਸਤ ਹੋ ਗਏ, ਪਰ ਸਾਨੂੰ ਜਾਂਦੇ ਜਾਂਦੇ ਵਸੀਅਤ ਕਰਕੇ ਗਏ ਸੀ ਕਿ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ। ਜੇ ਲੋਕਾਂ ਨੂੰ ਪਤਾ ਚੱਲ ਗਿਆ ਕਿ ਯੂਸਫ ਮਿਸਰੀ ਦਾ ਇੰਤਕਾਲ ਹੋ ਗਿਆ ਤੇ ਲੋਕਾਂ ਨੇ ਆਉਣਾ ਬੰਦ ਹੋ ਜਾਣਾ, ਇਹ ਸਿਲਸਿਲਾ ਵੀ ਬੰਦ ਹੋ ਜਾਣਾ। ਤੁਸੀਂ ਆਓ ਮੇਰੇ ਨਾਲ ਅੰਦਰ ਚੱਲੋ। ਅੱਗੇ ਅੱਗੇ ਬੱਚਾ ਜਾ ਰਿਹਾ ਤੇ ਪਿੱਛੇ ਫਕੀਰ। ਜਦੋਂ ਅੰਦਰ ਗਏ, ਕੀ ਵੇਖਦੇ ਨੇ? ਜਨਾਜ਼ਾ ਪਿਆ, ਮਈਅਤ ਪਈ ਹੈ। ਜਦੋਂ ਮੁਖ ਤੋਂ ਕਫਨ ਉਠਾਇਆ, ਕੰਨ ਦੇ ਵਿੱਚ ਆਵਾਜ਼ ਦਿੱਤੀ, ਉਹ ਸੱਜਣਾ ਸਾਨੂੰ ਘਰ ਬੁਲਾ ਕੇ ਆਪ ਸੁੱਤਾ ਪਿਆ, ਉੱਠ ਯੂਸਫ ਮਿਸਰੀ। ਜਦੋਂ ਇੰਨੀ ਗੱਲ ਆਖੀ, ਉੱਠ ਯੂਸਫ ਮਿਸਰੀ, ਯੂਸਫ ਮਿਸਰੀ ਉੱਠ ਕੇ ਬੈਠ ਗਏ। ਕਦੇ ਸੱਜਾ ਵੇਖਦੇ ਨੇ, ਕਦੇ ਖੱਬਾ ਵੇਖਦੇ ਨੇ। ਤਮਾਮ ਜਿੰਨੇ ਵੀ ਰਿਸ਼ਤੇਦਾਰ, ਭੈਣ ਭਰਾ, ਤਮਾਮ ਮੁਰੀਦ ਸਾਰੇ ਇਸ ਮੰਜ਼ਰ ਨੂੰ ਵੇਖ ਰਹੇ ਨੇ। ਯੂਸਫ ਮਿਸਰੀ ਨੇ ਸਵਾਲ ਕੀਤਾ, ਸਰਕਾਰ ਤੁਸੀਂ ਕੌਣ ਹੋ? ਤੇ ਫਕੀਰ ਜਵਾਬ ਦੇ ਰਿਹਾ, ਕਹਿੰਦਾ ਸੱਜਣਾ ਤੈਨੂੰ ਸਾਡਾ ਫਿਕਰ ਹੈ, ਸਾਨੂੰ ਤੇਰਾ ਨਹੀਂ ਹੋ ਸਕਦਾ। ਉਹ ਜਿਹਦੇ ਨਾਂ ਦਾ ਸਦਕਾ ਲੁਟਾਉਂਦਾ ਹੈ, ਜਿਹਦੇ ਨਾਂ ਦਾ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਂਦਾ ਹੈ, ਉਹ ਬਗਦਾਦ ਦਾ ਮੀਰਾ ਗੌਸ ਮੈਂ ਹੀ ਹਾਂ। ਜਦੋਂ ਆਖਿਆ ਬਗਦਾਦ ਦਾ ਮੀਰਾ ਗੌਸ ਮੈਂ ਹੀ ਹਾਂ, ਤੇ ਖੁਸ਼ੀ ਦੇ ਨਾਲ ਫੁੱਲੇ ਨਾ ਸਮਾਏ ਤੇ ਗਲੀ ਗਲੀ ਹੋ ਕੇ ਦਿੰਦੇ ਫਿਰਦੇ ਨੇ। ਕੀ ਕਹਿ ਰਹੇ ਆ? ਅਸੀਂ ਪੀਰਾਂ ਦੇ ਪੀਰ ਨੂੰ ਮੰਨਦੇ ਹਾਂ,
ਅਸੀਂ ਪੀਰਾਂ ਦੇ ਪੀਰ ਨੂੰ ਮੰਨਦੇ ਹਾਂ, ਪੀਰਾਂ ਦੇ ਪੀਰ ਨੂੰ ਮੰਨਦੇ ਹਾਂ, ਪੀਰਾਂ ਦੇ ਪੀਰ ਨੂੰ ਮੰਨਦੇ ਹਾਂ।
ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰੋ,
ਪੀਰ ਹੈ ਪੀਰਾਂ ਦਾ ਪੀਰ ਯਾਰੋ,
ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰੋ।
ਪੀਰ ਹੈ ਪੀਰਾਂ ਦਾ ਪੀਰ ਯਾਰੋ।
ਜਿੱਧਰ ਦਿਲ ਕਰੇ ਉਧਰ ਮਾਰ ਦਿੰਦਾ,
ਦਿਲ ਕਰੇ ਉਧਰ ਮਾਰ ਦਿੰਦਾ,
ਦਿਲ ਕਰੇ ਉਧਰ ਮਾਰ ਦਿੰਦਾ,
ਜਿੱਧਰ ਦਿਲ ਕਰੇ ਉਧਰ ਮਾਰ ਦਿੰਦਾ।
ਇਹਦੇ ਹੱਥ ਤਕਦੀਰ ਦਾ ਤੀਰ ਯਾਰੋ। ਸੱਜਣਾ ਤੂੰ ਮੰਗ ਕਿਹੜੀ
ਮੰਗਦਾ, ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ ਤੂੰ ਮੰਗ ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ।
ਗੌਸ ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਗੌਸ ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ, ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ।
ਇਹ ਤਾਂ ਤੋਰਦੇ ਨੇ ਝੋਲੀਆਂ ਨੂੰ ਡੱਕ ਕੇ,
ਇਹ ਤਾਂ ਤੋਰਦੇ ਨੇ ਝੋਲੀਆਂ ਨੂੰ ਡੱਕ ਕੇ,
ਇਹ ਤਾਂ ਤੋਰਦੇ ਨੇ ਝੋਲੀਆਂ ਨੂੰ ਡੱਕ ਕੇ,
ਇਹ ਤਾਂ ਤੋਰਦੇ ਨੇ ਝੋਲੀਆਂ ਨੂੰ ਡੱਕ ਕੇ।
ਤੂੰ ਮੰਗ ਕਿਹੜੀ ਸ਼ੈ ਮੰਗਦਾ? ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ,
ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ,
ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ,
ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ।
ਬਿਗੜੀ ਬਣਾਉਂਦਾ ਸਭ ਦੀ,
ਬਿਗੜੀ ਬਣਾਉਂਦਾ ਸਭ ਦੀ, ਬਿਗੜੀ ਬਣਾਉਂਦਾ ਸਭ ਦੀ।
ਮੌਲਾ ਅਲੀ ਦਾ ਪਿਆਰਾ,
ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ,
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 ਦੁਖੀਆਂ ਦਾ ਹੈ ਸਹਾਰਾ।
ਹੈਲੋ।
ਹਾਂਜੀ।